ਕੀ ਤੁਸੀਂ ਕਦੇ ਅਜਿਹੀ ਕਹਾਣੀ ਸੁਣੀ ਹੈ ਜਿਸ ਵਿੱਚ ਇੱਕ ਬਾਦਸ਼ਾਹ ਅਤੇ ਇੱਕ ਬਾਂਦਰ ਦੇ ਵਿੱਚ ਇੱਕ ਅਜਿਹਾ ਰਾਜ਼ ਛੁਪਿਆ ਹੋਵੇ ਜੋ ਪੂਰੀ ਸਲਤਨਤ ਨੂੰ ਬਦਲ ਸਕਦਾ ਹੋਵੇ? ਅੱਜ ਦੀ ਕਹਾਣੀ ਵਿੱਚ ਬਾਦਸ਼ਾਹ ਇੱਕ ਬਹੁਤ ਹੀ ਵੱਡੀ ਅਜ਼ਮਾਇਸ਼ ਵਿੱਚੋਂ ਗੁਜ਼ਰਨ ਵਾਲਾ ਹੈ। ਕੀ ਇਹ ਬਾਂਦਰ ਖਜ਼ਾਨੇ ਦਾ ਰਾਜ਼ ਜਾਣਦਾ ਹੈ ਜਾਂ ਫਿਰ ਬਾਦਸ਼ਾਹ ਨੂੰ ਕਿਸੇ ਖਤਰਨਾਕ ਸਾਜ਼ਿਸ਼ ਵਿੱਚ ਫਸਾਉਣ ਵਾਲਾ ਹੈ? ਕਹਾਣੀ ਸ਼ੁਰੂ ਹੁੰਦੀ ਹੈ ਇੱਕ ਤਾਕਤਵਰ ਬਾਦਸ਼ਾਹ ਜਲਾਲ-ਉਦ-ਦੀਨ ਤੋਂ, ਜੋ ਇੱਕ ਅਜ਼ੀਮ ਸਲਤਨਤ ਤੇ ਹਕੂਮਤ ਕਰਦਾ ਸੀ। ਉਹ ਆਪਣੀ ਸਲਤਨਤ ਦਾ ਸਭ ਤੋਂ ਬਹਾਦਰ ਅਤੇ ਅਕਲਮੰਦ ਬਾਦਸ਼ਾਹ ਸਮਝਿਆ ਜਾਂਦਾ ਸੀ। ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਉਸ ਵਕਤ ਆਇਆ ਜਦੋਂ ਮਹਿਲ ਦੇ ਬਾਹਰ ਤੋਂ ਇੱਕ ਬਾਂਦਰ ਫੜ ਕੇ ਲਿਆਂਦਾ ਗਿਆ। ਇਸ ਬਾਂਦਰ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਕਿਸੇ ਬੜੇ ਰਾਜ਼ ਨੂੰ ਜਾਣਦਾ ਹੋਵੇ। ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਬਾਂਦਰ ਮਹਿਲ ਵਿੱਚ ਕਿਉਂ ਆਇਆ ਹੈ। ਕੀ ਉਹ ਕਿਸੇ ਖਤਰੇ ਵੱਲ ਇਸ਼ਾਰਾ ਕਰ ਰਿਹਾ ਹੈ ਜਾਂ ਫਿਰ ਉਹ ਬਾਦਸ਼ਾਹ ਨੂੰ ਕਿਸੇ ਰਾਜ਼ ਤੱਕ ਪਹੁੰਚਾਉਣ ਵਾਲਾ ਸੀ? ਇਹ ਬਾਂਦਰ ਹਰ ਵਕਤ ਬਾਦਸ਼ਾਹ ਦੇ ਨੇੜੇ ਰਹਿੰਦਾ ਅਤੇ ਹਰ ਰਾਤ ਮਹਿਲ ਦੇ ਇੱਕ ਕਮਰੇ ਦੇ ਬਾਹਰ ਜਾ ਕੇ ਬੈਠ ਜਾਂਦਾ ਸੀ। ਇਹ ਉਹ ਕਮਰਾ ਸੀ ਜਿਸ ਨੂੰ ਬਹੁਤ ਵਰ੍ਹਿਆਂ ਤੋਂ ਕੋਈ ਖੋਲ੍ਹ ਨਹੀਂ ਸਕਿਆ ਸੀ ਅਤੇ ਮਹਿਲ ਵਿੱਚ ਇਹ ਅਫਵਾਹਾਂ ਫੈਲੀਆਂ ਹੋਈਆਂ ਸਨ ਕਿ ਉਸ ਦੇ ਅੰਦਰ ਇੱਕ ਖਜ਼ਾਨਾ ਛੁਪਿਆ ਹੋਇਆ ਹੈ। ਬਾਦਸ਼ਾਹ ਦੀ ਦਿਲਚਸਪੀ ਵਧਣ ਲੱਗੀ ਕਿ ਆਖਿਰ ਉਸ ਕਮਰੇ ਵਿੱਚ ਅਜਿਹਾ ਕੀ ਰਾਜ਼ ਹੈ ਜੋ ਇਹ ਬਾਂਦਰ ਹਰ ਰਾਤ ਉੱਥੇ ਜਾ ਕੇ ਬੈਠ ਜਾਂਦਾ ਹੈ। ਇੱਕ ਰਾਤ ਬਾਦਸ਼ਾਹ ਨੇ ਉਸ ਬਾਂਦਰ ਦਾ ਪਿੱਛਾ ਕਰਨ ਦਾ ਫੈਸਲਾ ਕੀਤਾ। ਜਿਵੇਂ ਹੀ ਬਾਂਦਰ ਕਮਰੇ ਦੇ ਨੇੜੇ ਪਹੁੰਚਿਆ ਤਾਂ ਇਸ ਬਾਂਦਰ ਨੇ ਬਾਦਸ਼ਾਹ ਦੇ ਸਾਹਮਣੇ ਆਪਣਾ ਰਾਜ਼ ਖੋਲ੍ਹ ਦਿੱਤਾ। ਉਸ ਨੇ ਦੀਵਾਰ ਨੂੰ ਨੋਚਣਾ ਸ਼ੁਰੂ ਕਰ ਦਿੱਤਾ। ਅਚਾਨਕ ਇੱਕ ਖੁਫੀਆ ਦਰਵਾਜ਼ਾ ਪ੍ਰਗਟ ਹੋਇਆ, ਜਿਸ ਨੂੰ ਕਿਸੇ ਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਬਾਦਸ਼ਾਹ ਹੈਰਾਨ ਰਹਿ ਗਿਆ, ਇਹ ਦਰਵਾਜ਼ਾ ਕਿੱਥੋਂ ਆਇਆ? ਕੀ ਉਸ ਦੇ ਪਿੱਛੇ ਸੱਚਮੁੱਚ ਹੀ ਖਜ਼ਾਨਾ ਮੌਜੂਦ ਸੀ? ਬਾਦਸ਼ਾਹ ਨੇ ਹਿੰਮਤ ਕੀਤੀ ਅਤੇ ਉਸ ਖੁਫੀਆ ਦਰਵਾਜ਼ੇ ਨੂੰ ਖੋਲ੍ਹਿਆ। ਦਰਵਾਜ਼ੇ ਦੇ ਪਿੱਛੇ ਇੱਕ ਬਹੁਤ ਪੁਰਾਣੀ ਪੌੜੀ ਨੀਚੇ ਜਾ ਰਹੀ ਸੀ, ਜੋ ਕਿਸੇ ਗਹਿਰੀ ਸੁਰੰਗ ਦੇ ਵੱਲ ਜਾ ਰਹੀ ਸੀ। ਬਾਂਦਰ ਅੱਗੇ-ਅੱਗੇ ਚੱਲਣ ਲੱਗਿਆ, ਜਿਵੇਂ ਉਹ ਪਹਿਲਾਂ ਹੀ ਜਾਣਦਾ ਹੋਵੇ ਕਿ ਉਸ ਨੇ ਕਿੱਥੇ ਜਾਣਾ ਹੈ। ਬਾਦਸ਼ਾਹ ਵੀ ਉਸ ਦੇ ਪਿੱਛੇ ਤੁਰ ਪਿਆ। ਅਚਾਨਕ ਬਾਂਦਰ ਬੋਲਣ ਲੱਗਿਆ। ਹਾਂ, ਤੁਸੀਂ ਸਹੀ ਸੁਣਿਆ, ਬਾਂਦਰ ਨੇ ਬੋਲਣਾ ਸ਼ੁਰੂ ਕਰ ਦਿੱਤਾ। ਉਸ ਨੇ ਕਿਹਾ, ਬਾਦਸ਼ਾਹ ਜਲਾਲੁੱਦੀਨ, ਤੂੰ ਇਸ ਖਜ਼ਾਨੇ ਦੇ ਬਹੁਤ ਕਰੀਬ ਹੈ, ਪਰ ਇਸ ਨੂੰ ਹਾਸਲ ਕਰਨ ਦੇ ਲਈ ਤੈਨੂੰ ਇੱਕ ਵੱਡੀ ਕੁਰਬਾਨੀ ਦੇਣੀ ਪਵੇਗੀ। ਬਾਦਸ਼ਾਹ ਸੋਚ ਵਿੱਚ ਪੈ ਗਿਆ, ਇਹ ਬਾਂਦਰ ਕਿਵੇਂ ਬੋਲ ਸਕਦਾ ਸੀ ਅਤੇ ਕਿਸ ਕੁਰਬਾਨੀ ਦੀ ਗੱਲ ਕਰ ਰਿਹਾ ਸੀ? ਸੁਰੰਗ ਦੇ ਅਖੀਰ ਵਿੱਚ ਇੱਕ ਵੱਡਾ ਕਮਰਾ ਸੀ, ਜਿਸ ਦੇ ਵਿੱਚ ਇੱਕ ਤਖਤ ਪਿਆ ਸੀ। ਇਸ ਤਖਤ ਤੇ ਇੱਕ ਅਜੀਬ ਜਿਹੀ ਚੀਜ਼ ਪਈ ਸੀ ਜੋ ਕਿਸੇ ਬਾਂਦਰ ਦੀ ਸ਼ਕਲ ਵਿੱਚ ਸੀ। ਬਾਦਸ਼ਾਹ ਹੈਰਾਨ ਸੀ ਕਿ ਇਹ ਚੀਜ਼ ਇੱਥੇ ਕਿਉਂ ਰੱਖੀ ਗਈ ਹੈ ਅਤੇ ਉਸ ਨੂੰ ਬਣਾਉਣ ਵਾਲਾ ਕੌਣ ਸੀ। ਜਿਵੇਂ ਹੀ ਬਾਦਸ਼ਾਹ ਨੇ ਉਸ ਨੂੰ ਛੂਹਿਆ, ਅਚਾਨਕ ਪੂਰਾ ਕਮਰਾ ਰੌਸ਼ਨੀ ਨਾਲ ਭਰ ਗਿਆ। ਬਾਦਸ਼ਾਹ ਦੇ ਸਾਹਮਣੇ ਹੁਣ ਇੱਕ ਨਵਾਂ ਸਵਾਲ ਖੜ੍ਹਾ ਸੀ ਕਿ ਕੀ ਉਸ ਨੂੰ ਆਪਣੀ ਸਲਤਨਤ ਦੇ ਲਈ ਵੱਡੀ ਕੁਰਬਾਨੀ ਦੇਣੀ ਹੋਵੇਗੀ ਜਾਂ ਫਿਰ ਇਹ ਸਿਰਫ ਇੱਕ ਜਾਲ ਸੀ। ਬਾਂਦਰ ਨੇ ਬਾਦਸ਼ਾਹ ਨੂੰ ਦੱਸਿਆ ਕਿ ਦਰਅਸਲ ਉਹ ਇੱਕ ਜਾਦੂਗਰ ਸੀ, ਜਿਸ ਨੂੰ ਸਦੀਆਂ ਪਹਿਲਾਂ ਕਿਸੇ ਨੇ ਕਿਸੇ ਗਲਤੀ ਹੋਣ ਕਰਕੇ ਇੱਕ ਬਾਂਦਰ ਬਣਾ ਦਿੱਤਾ ਗਿਆ ਸੀ ਅਤੇ ਸਿਰਫ਼ ਇੱਕ ਸੱਚਾ ਅਤੇ ਨੇਕ-ਦਿਲ ਬਾਦਸ਼ਾਹ ਹੀ ਉਸ ਨੂੰ ਇਸ ਤੋਂ ਆਜ਼ਾਦ ਕਰਵਾ ਸਕਦਾ ਸੀ। ਬਾਦਸ਼ਾਹ ਨੇ ਹੁਣ ਫ਼ੈਸਲਾ ਕਰਨਾ ਸੀ ਕਿ ਉਹ ਕੀ ਕਰੇ। ਜੇਕਰ ਉਹ ਖ਼ਜ਼ਾਨਾ ਲੈ ਲੈਂਦਾ ਤਾਂ ਉਸ ਦੀ ਸਲਤਨਤ ਨੂੰ ਕਿਸੇ ਵੱਡੇ ਖ਼ਤਰੇ ਤੋਂ ਬਚਾ ਸਕਦਾ ਸੀ। ਬਾਦਸ਼ਾਹ ਸੋਚ ਵਿੱਚ ਪੈ ਗਿਆ। ਜੇਕਰ ਉਹ ਖ਼ਜ਼ਾਨਾ ਲੈ ਲੈਂਦਾ ਤਾਂ ਹੋ ਸਕਦਾ ਸੀ ਉਹ ਉਸ ਚੀਜ਼ ਦਾ ਸ਼ਿਕਾਰ ਹੋ ਜਾਂਦਾ ਜਿਸ ਦਾ ਉਹ ਜਾਦੂਗਰ ਸੀ। ਅਚਾਨਕ ਬਾਦਸ਼ਾਹ ਨੇ ਬਾਂਦਰ ਦੇ ਵੱਲ ਦੇਖਿਆ ਤੇ ਕਿਹਾ ਕਿ ਮੈਨੂੰ ਇਹ ਖ਼ਜ਼ਾਨਾ ਨਹੀਂ ਚਾਹੀਦਾ। ਜਿਵੇਂ ਹੀ ਬਾਦਸ਼ਾਹ ਨੇ ਇਹ ਸ਼ਬਦ ਕਹੇ, ਉਹ ਪੂਰਾ ਕਮਰਾ ਜ਼ੋਰ-ਜ਼ੋਰ ਨਾਲ ਹਿੱਲਣ ਲੱਗਿਆ। ਬਾਂਦਰ ਦੀਆਂ ਅੱਖਾਂ ਵਿੱਚੋਂ ਰੌਸ਼ਨੀ ਨਿਕਲਣ ਲੱਗੀ ਅਤੇ ਉਹ ਹੌਲੀ-ਹੌਲੀ ਇਨਸਾਨੀ ਸ਼ਕਲ ਵਿੱਚ ਬਦਲਣ ਲੱਗਿਆ। ਉਹ ਉਹੀ ਜਾਦੂਗਰ ਸੀ ਜੋ ਸਦੀਆਂ ਤੋਂ ਇਸ ਬਾਂਦਰ ਦੇ ਭੇਦ ਵਿੱਚ ਕੈਦ ਸੀ। ਜਾਦੂਗਰ ਨੇ ਬਾਦਸ਼ਾਹ ਵੱਲ ਦੇਖਿਆ ਅਤੇ ਕਿਹਾ, ਤੂੰ ਮੇਰੀ ਆਜ਼ਾਦੀ ਦੇ ਲਈ ਖ਼ਜ਼ਾਨੇ ਦੇ ਲਾਲਚ ਨੂੰ ਠੁਕਰਾ ਦਿੱਤਾ, ਇਸ ਲਈ ਮੈਂ ਤੈਨੂੰ ਇੱਕ ਅਜਿਹੀ ਤਾਕਤ ਦੇਵਾਂਗਾ ਜੋ ਹਮੇਸ਼ਾ ਦੇ ਲਈ ਤੇਰੀ ਸਲਤਨਤ ਨੂੰ ਸੁਰੱਖਿਅਤ ਰੱਖੇਗੀ। ਜਾਦੂਗਰ ਨੇ ਬਾਦਸ਼ਾਹ ਨੂੰ ਇੱਕ ਸੋਨੇ ਦੀ ਅੰਗੂਠੀ ਦਿੱਤੀ, ਜੋ ਤਾਕਤ ਦੀ ਅਲਾਮਤ ਸੀ। ਇਸ ਤਰ੍ਹਾਂ ਹਮੇਸ਼ਾ ਦੇ ਲਈ ਤੇਰੀ ਸਲਤਨਤ ਨੂੰ ਮਹਿਫ਼ੂਜ਼ ਰੱਖੇਗੀ। ਬਾਦਸ਼ਾਹ ਨੇ ਆਪਣੀ ਸਲਤਨਤ ਦੀ ਹਿਫ਼ਾਜ਼ਤ ਕੀਤੀ। ਛੋਟੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਲਾਲਚ ਹਮੇਸ਼ਾ ਨੁਕਸਾਨ ਪਹੁੰਚਾਉਂਦਾ ਹੈ, ਜਦ ਕਿ ਅਸੀਂ ਆਪਣੀ ਨੇਕੀ ਅਤੇ ਵਫ਼ਾਦਾਰੀ ਦਾ ਸਬੂਤ ਦੇਵਾਂਗੇ ਤਾਂ ਵਫ਼ਾਦਾਰੀ ਅਤੇ ਸੱਚਾਈ ਹਮੇਸ਼ਾ ਕਾਮਯਾਬੀ ਦਿਵਾਉਂਦੀ ਹੈ। ਧੰਨਵਾਦ।